ਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sidhu Dairy Farm Kalala ਦੇ ਵਿੱਚ। ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕੁਐਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਿਆ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਕਿਸਾਨ ਵੀਰੋ, ਡੇਲੀ ਦੀ ਤਰ੍ਹਾਂ ਆਪਾਂ ਵੀਡੀਓ ਕਵਰ ਕਰਦੇ ਹਾਂ। ਅੱਜ ਤੁਹਾਨੂੰ ਤਾਜੀ ਸੂਈ ਝੋਟੀ, ਦੂਜਾ ਸੂਆ, ਜਿਹਦੀ ਰਾਤ ਡਿਲੀਵਰੀ ਹੋਈ ਆ, ਜੇਰ ਵਗੈਰਾ ਪੈ ਚੁੱਕੀ ਹੈ, ਇਹਦੀ ਫੁੱਲ ਡਿਟੇਲ ਸ਼ੇਅਰ ਕਰਾਂਗੇ। ਜੇਰ ਵਗੈਰਾ ਪੈ ਚੁੱਕੀ ਆ, ਮਗਰ ਇਹਦੇ ਬਹੁਤ ਹੀ ਪਿਆਰੀ ਨੀਲੀ ਰਾਵੀ ਦੀ ਕੱਟੀ ਆਈ ਹੈ ਜੀ। ਦੇਖ ਸਕਦੇ ਹੋ ਤੁਸੀਂ, ਨੇੜੇ ਤੋਂ ਚੈੱਕ ਕਰਾਵਾਂਗੇ। ਇਹਦੇ ਮੰਨ ਲਾ ਜਿਹੜਾ ਬੁੱਲ ਦਾ ਰਿਕਾਰਡ ਤੁਹਾਨੂੰ ਪੂਰੇ, ਕਿਹੜੇ ਬੁੱਲ ਦੀ ਧੀ ਹੈ ਇਹ, ਤੁਹਾਨੂੰ ਪ੍ਰੋਪਰ ਦਿੱਤਾ ਜਾਊਗਾ। ਅੱਗੇ ਮੋਹਰਾ ਦੀ ਇਹ ਕੱਟੀ ਆ, ਝੋਟੀ ਦੀ ਮਾਂ ਮੋਹਰਾ ਦੀ ਆ, ਮੋਹਰਾ ਬਰੀਡ ਦੀ ਆ। ਰਿੰਗ ਸਿੰਗ ਆ, ਦੇਖ ਸਕਦੇ ਹੋ ਤੁਸੀਂ, ਬਹੁਤ ਚੰਗੀ ਝੋਟੀ ਆ। ਤੋਰ ਕੇ ਦਿਖਾਵਾਂਗੇ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਆ ਤੋਰਾ ਵਗੈਰਾ ਤੁਸੀਂ ਦੇਖ ਸਕਦੇ ਹੋ ਝੋਟੀ ਦਾ। ਪਹਿਲਣ ਨੇ 12 ਤੋਂ 13 ਕਿਲੋ ਦੁੱਧ ਪਾਇਆ ਹੋਇਆਗਾ। ਐਤਕੀ ਚੰਗੀ ਸਾਂਭ ਨਾਲ 14 ਤੱਕ ਦੁੱਧ ਪਾ ਦੂ। ਕਿਸੇ ਕੇਅਰ ਵੀ ਵਾਲੇ ਵੀਰ ਕੋਲ ਚਲੀ ਗਈ। ਉੱਚਾ ਲੰਮਾ ਵੱਡਾ ਕੱਦ ਕਾਠ ਆ, ਬਾ ਕਮਾਲ ਹਵਾਨਾ ਤਿਆਰ ਕੀਤਾ ਹੋਇਆ, ਦੇਖ ਸਕਦੇ ਹੋ ਤੁਸੀਂ। ਦੂਜਾ ਸੂਆ ਸੂਈ ਆ, ਕੱਟੀ ਬਹੁਤ ਪਿਆਰੀ ਆ। ਕਿਸਾਨ ਵੀਰੋ, ਦੁਬਾਰੇ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਆ, ਦੇਖ ਸਕਦੇ ਹੋ ਤੁਸੀਂ, ਸਾਰੀਆਂ ਇਹਦੀਆਂ ਨਿਸ਼ਾਨੀਆਂ ਚੈੱਕ ਕਰ ਸਕਦੇ ਹੋ। ਪਿਓਰ ਨੀਲੀ ਰਾਵੀ ਦੇ ਵਿੱਚ ਆ, ਅੱਖਾਂ ਵੀ ਨੀਲੀਆਂ ਨੇ, ਨੇੜੇ ਤੋਂ ਚੈੱਕ ਕਰਾ ਸਕਦੇ ਹੋ, ਦੇਖ ਸਕਦੇ ਹੋ। ਕਿਸੇ ਸੌਂਕੀ ਵੀਰ ਕੋਲੇ ਚਲੀ ਗਈ ਇਹ, ਚੰਗੀ ਰਿੰਗ 'ਚ ਜਾ ਕੇ ਖੜੂਗੀ ਅੱਗੇ, ਚੰਗੀ ਬਰੀਡ ਤਿਆਰ ਕਰ ਸਕਦਾ। ਅੱਖਾਂ ਦੋਨੇ ਤੁਹਾਨੂੰ ਦਿਖਾਤੀਆਂ ਮੈਂ, ਨੀਲੀਆਂ ਨੇ, ਦੇਖ ਸਕਦੇ ਹੋ ਤੁਸੀਂ। ਸਾਰੇ ਕਰੈਕਟਰ ਪੂਰੇ ਕਰਦੀ ਆ ਚੰਗੇ। ਇਹ ਆ ਬਾਪ ਦੇ ਚੰਗਾ ਰਿਕਾਰਡ ਆ, ਤੁਹਾਨੂੰ ਫੋਨ ਤੇ ਦੱਸਿਆ ਜਾਊਗਾ ਕਿਹੜੇ ਬਾਪ ਦੀ ਆ ਇਹ, ਕਿਹੜਾ ਇਹਦਾ ਬਾਪ ਆ। ਅੱਗੇ ਝੋਟੀ ਦਾ ਵੀ ਆਪਣੇ ਕੋਲੇ ਫੁੱਲ ਰਿਕਾਰਡ ਆ, ਕਿਹੜੇ ਮੰਨ ਲਾ ਸੀਮਨ ਦੀ ਆ ਇਹ। ਜੇਰ ਤੁਹਾਨੂੰ ਪਹਿਲਾਂ ਵੀ ਦੱਸਿਆ, ਡਨ ਹੋ ਚੁੱਕੀ ਆ, ਪ੍ਰੋਪਰ ਪੇ ਚੁੱਕੀ ਆ, ਜੇਰ ਦੀ ਆਪਣੀ ਗਾਰੰਟੀ ਆ। ਜਿਹੜਾ ਮੇਰਾ ਵੀਰ ਇਹਨੂੰ ਸਾਂਭ ਲੂਗਾ ਦੋਨਾਂ ਨੂੰ ਮਾਵਾਂ ਧੀਆਂ ਨੂੰ, ਉਹ ਚੰਗਾ ਅੱਗੇ ਇਹਨਾਂ ਤੋਂ ਬਰੀਡ ਤਿਆਰ ਕਰ ਲੂਗਾ। ਸੋ ਵੀਡੀਓ ਦੇ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਰੇਟ ਇਹਦਾ ਫੋਨ ਤੇ ਕੀਤਾ ਜਾਊਗਾ ਕਿਸਾਨ ਵੀਰੋ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala. Video ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ।